1980ਵਿਆਂ ਦਾ ਅਮਰੀਕਾ ਵਾ ਤੇ ਉਹਦੀ ਜਗ੍ਹਾ ਹੈਗੀ ਆ ਫਲੋਰੀਡਾ। ਫਲੋਰੀਡਾ ਦੇ ਵਿੱਚ ਹੈਗਾ ਮਿਆਮੀ। ਇਹ ਉਹ ਏਰੀਆ ਸੀ ਉਸ ਟਾਈਮ ਦੇ ਉੱਪਰ, ਉਹ ਇੱਕ ਗੇਟ ਸੀਗਾ ਜਿੱਥੋਂ ਅਮਰੀਕਾ ਦੇ ਅੰਦਰ ਹਰ ਸਾਲ ਬਿਲੀਅਨ ਡਾਲਰ ਦੀਆਂ ਡਰੱਗਸ ਐਂਟਰ ਹੁੰਦੀਆਂ ਸੀ। ਕਿੱਥੋਂ ਐਂਟਰ ਹੁੰਦੀਆਂ ਸੀ? ਮੈਕਸੀਕੋ ਤੋਂ, ਸਾਊਥ ਅਮਰੀਕਾ ਤੋਂ। ਤੇ ਇਹਨਾਂ ਕਾਰਟਲਸ ਦੇ ਵਿੱਚੋਂ ਸਭ ਤੋਂ ਵੱਡਾ ਕਾਰਟਲ ਉਸ ਟਾਈਮ ਦੇ ਉੱਪਰ ਸੀਗਾ ਪਾਬਲੋ ਐਸਕੋਬਾਰ ਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਇਸ ਤਰ੍ਹਾਂ ਦੇ ਇਨਸਾਨ ਦੀ ਜਿਹੜਾ ਗਲਤੀ ਦੇ ਨਾਲ ਇਸੇ ਚੱਕਰ ਦੇ ਵਿੱਚ ਫਸ ਜਾਂਦਾ। ਅਕਤੂਬਰ 1986 ਦੇ ਵਿੱਚ ਇੰਗਲੈਂਡ ਦਾ ਇੱਕ ਬਹੁਤ ਹੀ ਜ਼ਿਆਦਾ ਅਮੀਰ ਇਨਸਾਨ, ਉਹਦਾ ਨਾਮ ਸੀ ਕ੍ਰਿਸ਼ਨਾ ਮਹਾਰਾਜ, ਭਾਰਤੀ ਮੂਲ ਦਾ ਇਨਸਾਨ ਸੀ। ਇੱਕ ਬਿਜ਼ਨਸ ਡੀਲ ਦੇ ਲਈ ਫਲੋਰੀਡਾ ਪਹੁੰਚਦਾ ਵਾ ਆਪਣੀ ਪਤਨੀ ਦੇ ਨਾਲ। ਹੁਣ ਇੱਥੇ ਕਹਾਣੀ ਦੇ ਵਿੱਚ ਇੱਕ ਹੋਰ ਕਿਰਦਾਰ ਆਉਂਦਾ, ਉਹਦਾ ਨਾਮ ਹੁੰਦਾ ਡੇਰਿਕ ਮਯੋਂਗ। ਕ੍ਰਿਸ ਹੋਣੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਬਹੁਤ ਵੱਡੇ ਬਿਜ਼ਨਸਮੈਨ ਬਣ ਜਾਂਦੇ ਆ। ਤਾਂ ਇਹ ਸਾਰੇ ਬਿਜ਼ਨਸ ਕੌਣ ਸੰਭਾਲ ਰਿਹਾ ਵਾ? ਡੇਰਿਕ ਮਯੋਂਗ। ਪਰ ਹੌਲੀ-ਹੌਲੀ ਕਰਕੇ ਸਮੇਂ ਦੇ ਨਾਲ ਕ੍ਰਿਸ ਨੂੰ ਇਹ ਪਤਾ ਲੱਗਦਾ ਕਿ ਇਹ ਜਿਹੜਾ ਇਨਸਾਨ ਆ ਡੇਰਿਕ ਮਯੋਂਗ, ਸਿਰਫ ਉਹਨਾਂ ਦਾ ਪੈਸਾ ਸੰਭਾਲ ਹੀ ਨਹੀਂ ਰਿਹਾ, ਬਲਕਿ ਉਹਦੇ ਵਿੱਚੋਂ ਬਹੁਤ ਸਾਰਾ ਪੈਸਾ ਖੁਰਦ-ਬੁਰਦ ਕਰ ਰਿਹਾ। ਤਾਂ ਇਸੇ ਚੀਜ਼ ਦੇ ਲਈ ਇੱਕ ਮੀਟਿੰਗ ਰੱਖੀ ਜਾਂਦੀ ਆ ਜਿਹਦੇ ਵਿੱਚ ਕ੍ਰਿਸ ਸਪੈਸ਼ਲੀ ਫਲੋਰੀਡਾ ਜਾਂਦੇ ਆ ਤੇ ਉਹਦੇ ਨਾਲ ਇਹ ਸਾਰੇ ਦੇ ਸਾਰੇ ਉਹਨਾਂ ਦੇ ਗਵਾਚੇ ਪੈਸੇ ਦੇ ਬਾਰੇ 'ਚ ਗੱਲਬਾਤ ਕਰਨਾ ਚਾਹੁੰਦੇ ਆ। ਤੇ ਫਾਈਨਲੀ ਜਿਸ ਹੋਟਲ ਦੇ ਵਿੱਚ ਇਹ ਮੀਟਿੰਗ ਰੱਖੀ ਗਈ, ਉਸ ਹੋਟਲ ਦਾ ਨਾਮ ਸੀਗਾ ਡੂਪੌਂਟ ਹੋਟਲ। ਇਸ ਤਰ੍ਹਾਂ ਦਾ ਹੋਟਲ ਸੀ ਜਿੱਥੇ ਬਹੁਤ ਸਾਰੇ ਕਾਰਟਲ ਵਾਲੇ ਖੁਦ ਬੈਠ ਕੇ ਆਪਣੀਆਂ ਸ਼ੇਡੀ ਡੀਲਿੰਗਸ ਕਰਦੇ ਰਹੇ ਆ। ਪਰ ਕ੍ਰਿਸ ਹੋਣਾ ਨੂੰ ਇਸ ਹੋਟਲ ਦੇ ਬਾਰੇ ਦੇ ਵਿੱਚ ਜਾਂ ਇਹਦੀ ਪੁਲਿਸ ਵਾਲਿਆਂ ਤੇ ਉੱਥੋਂ ਦੇ ਸਮਾਜ ਦੇ ਵਿੱਚ ਕੀ ਰੈਪੂਟੇਸ਼ਨ ਆ, ਉਹਦੇ ਬਾਰੇ 'ਚ ਕੁਝ ਵੀ ਪਤਾ ਨਹੀਂ ਸੀ। ਇਸੇ ਹੋਟਲ ਦੇ ਵਿੱਚ ਇੱਕ ਕਮਰਾ ਬੁੱਕ ਕੀਤਾ ਜਾਂਦਾ, ਕਮਰਾ ਨੰਬਰ ਹੈ 1215। ਤੇ ਹੁਣ ਤਕਰੀਬਨ ਦੁਪਹਿਰ ਦੇ 12:15 ਹੋ ਚੁੱਕੇ ਆ। ਉਸ ਤੋਂ ਬਾਅਦ ਇੱਕ ਮੇਡ ਆਉਂਦੀ ਆ, ਪਰ ਜਦੋਂ ਉਹ ਕਮਰੇ ਨੂੰ ਖੋਲਣ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਦੇਖਦੀ ਆ ਕਿ ਕਮਰਾ ਅੰਦਰ ਤੋਂ ਬੰਦ ਆ, ਉਹਦੇ ਅੰਦਰ ਹਾਲੇ ਵੀ ਕੋਈ ਮੌਜੂਦ। ਪਰ ਜਦੋਂ ਹੀ ਕਮਰਾ ਖੁੱਲਦਾ ਤਾਂ ਅੱਗੇ ਉਹ ਦੇਖਦੇ ਆ ਕਿ ਇਸ ਕਮਰੇ ਦੇ ਅੰਦਰ ਬੈੱਡ ਦੇ ਉੱਪਰ ਇੱਕ ਲਾਸ਼ ਪਈ ਆ ਤੇ ਇੱਕ ਲਾਸ਼ ਉਹਦੇ ਨਾਲ ਜ਼ਮੀਨ ਦੇ ਉੱਪਰ ਪਈ ਆ। ਦੋਨਾਂ ਦੇ ਸਰੀਰ ਦੇ ਉੱਪਰ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਆ। ਪੂਰਾ ਦਾ ਪੂਰਾ ਕਮਰਾ, ਰੂਮ ਨੰਬਰ 1215, ਇਹਨਾਂ ਦੋਨਾਂ ਹੀ ਲੋਕਾਂ ਦੇ ਖੂਨ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਲੱਥਪੱਥ ਆ। ਜਦੋਂ ਹੀ ਪੁਲਿਸ ਆਉਂਦੀ ਆ ਤਾਂ ਪਤਾ ਲੱਗਦਾ ਇਹਨਾਂ ਦੇ ਵਿੱਚੋਂ ਇੱਕ ਲਾਸ਼ ਹੁੰਦੀ ਆ ਉਸੇ ਹੀ ਡੈਰਿਕ ਮੁਯੋਂਗ ਨਾਮ ਦੇ ਇਨਸਾਨ ਦੀ, ਦੂਸਰੀ ਲਾਸ਼ ਹੁੰਦੀ ਆ ਡੈਰਿਕ ਦੇ 23 ਸਾਲ ਦੇ ਲੜਕੇ ਡੁਐਨ ਦੀ। ਹੁਣ ਪੁਲਿਸ ਵਾਲਿਆਂ ਦੇ ਲਈ ਸਭ ਤੋਂ ਪਹਿਲਾਂ ਲੋੜੀਂਦਾ ਵਿਅਕਤੀ ਸੀ ਕ੍ਰਿਸ ਮਹਾਰਾਜ ਤੇ ਕ੍ਰਿਸ ਹੋਣਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਿਹੜੇ ਜੱਜ ਹੁੰਦੇ ਆ ਇਹ ਚੀਜ਼ ਲਿਖਦੇ ਆ ਕਿ ਜੇ ਤੁਸੀਂ ਬੇਗੁਨਾਹ ਹੋ, ਜੇ ਤੁਸੀਂ ਕਤਲ ਨਹੀਂ ਵੀ ਕੀਤਾ, ਇਸ ਚੀਜ਼ ਦੇ ਨਾਲ ਤੁਹਾਨੂੰ ਕੋਈ ਵੀ ਅਧਿਕਾਰ ਸਾਬਤ ਨਹੀਂ ਹੁੰਦਾ ਕਿ ਤੁਹਾਨੂੰ ਰਿਹਾ ਕੀਤਾ ਜਾਵੇ। 5 ਅਗਸਤ 2024 ਦੇ ਦਿਨ ਕ੍ਰਿਸ ਮਹਾਰਾਜ ਦੀ ਅਮਰੀਕਾ ਦੀ ਜੇਲ੍ਹ ਦੇ ਅੰਦਰ ਹੀ ਮੌਤ ਹੋ ਜਾਂਦੀ ਹੈ। ਤਾਂ ਇਹ ਸੀਗੀ ਕਹਾਣੀ ਕ੍ਰਿਸ ਮਹਾਰਾਜ ਦੀ, ਇੱਕ ਉਸ ਇਨਸਾਨ ਦੀ ਜਿਨੇ ਪਾਬਲੋ ਐਸਕੋਬਾਰ ਦੇ ਦੁਆਰਾ ਕੀਤੇ ਹੋਏ ਦੋਹਰੇ ਕਤਲ ਦੇ ਕਰਕੇ ਆਪਣੀ ਪੂਰੀ ਦੀ ਪੂਰੀ ਜ਼ਿੰਦਗੀ ਅਮਰੀਕੀ ਜੇਲ੍ਹਾਂ ਦੇ ਵਿੱਚ ਕੱਢੀ ਤੇ ਫਾਈਨਲੀ ਉੱਥੇ ਹੀ ਉਹਨਾਂ ਦੀ ਮੌਤ ਹੁੰਦੀ ਹੈ।